ਉਹ ਪਹਿਲਾਂ ਕੇਸਰੀ ਨਿਸ਼ਾਨ, ਫਿਰ ਤਿੰਨ ਰੰਗਾ ਝੰਡਾ। ਪਹਿਲਾਂ ਕੇਸਰੀ ਨਿਸ਼ਾਨ, ਫਿਰ ਤਿੰਨ ਰੰਗਾ ਝੰਡਾ, ਇਹਨਾਂ ਦੋਵਾਂ ਦੀ ਪਛਾਣ ਜਾਣੇ ਕੱਲਾ ਕੱਲਾ ਬੰਦਾ। ਪਹਿਲਾਂ ਕੇਸਰੀ ਨਿਸ਼ਾਨ, ਫਿਰ ਤਿੰਨ ਰੰਗਾ ਝੰਡਾ, ਇਹਨਾਂ ਦੋਵਾਂ ਦੀ ਪਛਾਣ ਜਾਣੇ ਕੱਲਾ ਕੱਲਾ ਬੰਦਾ। ਕੇਸਰੀ ਨ ਤਾਂ ਨਿਸ਼ਾਨ ਤਾਂ ਹੈ ਤਾਜ ਖਾਲਸੇ ਦਾ, ਰਹੂ ਫੌਜ ਦੀ ਬਹਾਦਰੀ ਨਾ ਝੂਲਦਾ ਤਿਰੰਗਾ। ਕੇਸਰੀ ਨਿਸ਼ਾਨ ਤਾਂ ਹੈ ਤਾਜ ਖਾਲਸੇ ਦਾ, ਰਹੂ ਫੌਜ ਦੀ ਬਹਾਦਰੀ ਨਾ ਝੂਲਦਾ ਤਿਰੰਗਾ। ਇਸੇ ਤਰ੍ਹਾਂ ਰੱਬਾ ਰਵੇ ਬਣੀ ਸਰਦਾਰੀ, ਉਹ ਇਸੇ ਤਰ੍ਹਾਂ ਰੱਬਾ ਰਵੇ ਬਣੀ ਸਰਦਾਰੀ, ਨਹੀਂ ਤਾਂ ਸਾਨੂੰ ਆ ਕੇ ਵੈਰੀ ਰੋਬ ਨਾ ਬੁਲਾਉਣਗੇ। ਜੇ ਫੌਜੀ ਉੱਥੇ ਦੇਸ਼ ਦੇ ਜਵਾਨ ਨਾ ਜੇ ਹੋਣ, ਤਾਂ ਤਾਲਿਬਾਨ ਤਾਲਿਬਾਨ ਨੰਗ ਨਾਕਿਆਂ ਤੋਂ ਆਉਣਗੇ। ਜੇ ਫੌਜੀ ਮੇਰੇ ਵੀਰ ਦੇ ਨਾ ਹੋਣ ਬਾਰਡਰਾਂ ਤੇ, ਤਾਂ ਤਾਲਿਬਾਨੀ ਨੰਗ ਬਾਰਡਰਾਂ ਤੋਂ ਆਉਣਗੇ। ਫਿਰ ਤਾਲਿਬਾਨੀ ਨੰਗ ਬਾਰਡਰਾਂ ਤੋਂ ਆਉਣਗੇ। ਹੋ ਵੇਖ ਵੀਡੀਓ ਮੋਬਾਈਲ ਵਿੱਚ ਹੋਸ਼ ਉੱਡ ਗਏ, ਮਾਪੇ ਜਿਨ੍ਹਾਂ ਦੇ ਗਰੀਬ ਸੋਚਾਂ ਵਿੱਚ ਡੁੱਬ ਗਏ। ਵੇਖ ਵੀਡੀਓ ਮੋਬਾਈਲ ਵਿੱਚ ਹੋਸ਼ ਉੱਡ ਗਏ, ਮਾਪੇ ਜਿਨ੍ਹਾਂ ਦੇ ਗਰੀਬ ਸੋਚਾਂ ਵਿੱਚ ਡੁੱਬ ਗਏ। ਰੋ ਰੋ ਦੱਸਦੇ ਨੇ ਚੰਦਰੇ ਸਮਾਜ ਨੂੰ, ਦਿਨ ਦੁੱਖਾਂ 'ਚ ਗਰੀਬੀ ਵਾਲੇ ਨਹੀਂ ਜੇ ਲੰਘਦੇ। ਇੱਕ ਧੀ ਘਰੋਂ ਦੇਣੀ, ਦੂਜਾ ਦਾਜ ਵੱਖਰਾ। ਉਹ ਦੱਸੋ ਧੀਆਂ ਦੇ ਗਰੀਬ ਮਾਪੇ ਕਿਸ ਤਰ੍ਹਾਂ ਵਿਆਹੁਣ? ਇੱਕ ਧੀ ਘਰੋਂ ਦੇਣੀ, ਦੂਜਾ ਦਾਜ ਮੰਗਦੇ। ਦੱਸੋ ਧੀਆਂ ਦੇ ਗਰੀਬ ਮਾਪੇ ਕਿਸ ਤਰ੍ਹਾਂ ਵਿਆਹੁਣ? ਇੱਕ ਧੀ ਘਰੋਂ ਦੇਣੀ, ਦੂਜਾ ਦਾਜ ਮੰਗਦੇ। ਉਹ ਸੀਐਮ ਕਈ ਆਏ ਕਈਆਂ ਆਉਣਾ, ਤੇ ਚੰਨੀ ਸਾਹਿਬ ਜਿਹਾ ਨਹੀਂ ਥਿਉਣਾ। CM ਕਈ ਆਏ ਕਈਆਂ ਆਉਣਾ, ਚੰਨੀ ਸਾਹਿਬ ਜਿਹਾ ਨਹੀਂ ਥਿਉਣਾ। ਜਿਸ ਨੇ ਜਨਮ ਦਿੱਤਾ ਇਸ ਨੂੰ, ਉਸ ਨੇ ਫੇਰ ਕਦੇ ਨਹੀਂ ਆਉਣਾ। ਇਹੋ ਜਿਹੀਆਂ ਮਾਵਾਂ ਭੇਜ ਰੱਬਾ, ਇਹੋ ਜਿਹੀਆਂ ਮਾਵਾਂ ਭੇਜ ਰੱਬਾ, ਤਸਵੀਰ ਉਹਦੀ ਦਿਲ ਵਿੱਚ ਜੜਾਂ। ਮੈਂ ਚੰਨੀ ਸਾਹਿਬ ਤੁਹਾਡੀ ਮਾਂ ਦਾ ਕਿਹੜੇ ਸ਼ਬਦਾਂ ਵਿੱਚ ਸਤਿਕਾਰ ਕਰਾਂ? ਮੈਂ ਚੰਨੀ ਸਾਹਿਬ ਤੁਹਾਡੀ ਮਾਂ ਦਾ ਕਿਹੜੇ ਸ਼ਬਦਾਂ ਵਿੱਚ ਸਤਿਕਾਰ ਕਰਾਂ?
MINI POCKET Channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਜੇਸ਼ ਸੰਧੂ ਸਵਾਗਤ ਕਰਦਾ ਹਾਂ। ਆਮ ਤੌਰ ਤੇ ਸਾਰੇ ਹੀ ਦਰਸ਼ਕਾਂ ਨੇ ਪੰਜਾਬ ਪੁਲਿਸ ਦਾ ਇੱਕ ਅੜਬ ਰਵੱਈਆ ਦੇਖਿਆ ਹੋਵੇਗਾ, ਲੇਕਿਨ ਸਾਡੇ ਨਾਲ ਮੌਜੂਦ ਨੇ ਪੰਜਾਬ ਪੁਲਿਸ ਦੇ ASI ਬਲਵੰਤ ਸਿੰਘ, ਜਿਨ੍ਹਾਂ ਨੇ ਆਪਣੀ ਮਿੱਠੀ ਆਵਾਜ਼ ਤੇ ਗਾਇਕੀ ਦੇ ਨਾਲ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਸਾਰਿਆਂ ਦਾ ਹੀ ਦਿਲ ਜਿੱਤ ਲਿਆ ਹੈ। ਬਲਵੰਤ ਸਿੰਘ ਜੀ, ਸਾਡੇ ਚੈਨਲ MINI POCKET ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਰਜੇਸ਼ ਭਾਜੀ, ਧੰਨਵਾਦ ਤੁਹਾਡਾ। MINI POCKET Channel ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ।
ਗੱਲ ਕਰੀਏ ਤੇ ਆਮ ਤੌਰ ਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਅੜਬ ਰਵੱਈਆ ਬਣਿਆ ਹੋਇਆ ਹੈ ਤੇ ਲੇਕਿਨ ਕਿਤੇ ਨਾ ਕਿਤੇ ਤੁਹਾਡੇ ਵਰਗੇ ਜਿਹੜੇ ਮੁਲਾਜ਼ਮ ਨੇ, ਜਿਹੜੇ ਪੁਲਿਸ ਅਫਸਰ ਨੇ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਮਿੱਠੀ ਗਾਇਕੀ ਦੇ ਕਰਕੇ ਜਗ੍ਹਾ ਬਣਾ ਚੁੱਕੇ ਨੇ। ਕੀ ਕਹਿਣਾ ਚਾਹੋਗੇ, ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਜਿਹੜੀ ਗਲਤ ਛਵੀ ਪੁਲਿਸ ਦੀ ਬਣੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਰਜੇਸ਼ ਭਾਜੀ, ਕੁਝ ਲੋਕਾਂ ਨੇ ਨਾ ਕੁਝ ਲੋਕਾਂ ਨੇ ਮਹਿਕਮੇ ਦਾ ਨਾਮ ਬਦਨਾਮ ਕਰਤਾ, ਕੁਝ ਲੋਕਾਂ ਨੇ ਨਾਮ ਬਦਨਾਮ ਕਰਤਾ। ਇਸ ਮਹਿਕਮੇ ਦੇ ਵਿੱਚ ਬੜੇ ਬੜੇ ਅੱਛੇ ਨਿਸ਼ਾਨ ਨੇ ਜਿਨ੍ਹਾਂ ਤੋਂ ਮੈਨੂੰ ਸਿੱਖਿਆ ਬਹੁਤ ਮਿਲੀ ਆ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰੂੰਗਾ ਵੀ ਜੇ ਇੱਕ ਗਲਤ ਆ ਨਾ ਤੇ ਇੱਕ ਦੀ ਨਾਲ ਸਾਰਿਆਂ ਦਾ ਨਾਂ ਨਾ ਬਦਨਾਮ ਕੀਤਾ ਜਾਵੇ।
ਗੱਲ ਕਰੀਏ ਤੁਹਾਡੀ ਗਾਇਕੀ ਦੀ, ਬੜੀ ਅੱਛੀ ਰਚਨਾਵਾਂ ਤੁਸੀਂ ਲਿਖਦੇ ਹੋ, ਬੜੇ ਅੱਛੇ ਬੋਲ ਬੋਲਦੇ ਹੋ। ਸਾਡੇ ਦਰਸ਼ਕਾਂ ਦੇ ਨਾਲ ਉਹਨਾਂ ਰਚਨਾਵਾਂ ਦੇ ਵਿੱਚੋਂ ਕੋਈ ਰਚਨਾ ਸਾਂਝੀ ਕਰਨੀ ਚਾਹੋਗੇ ਜੀ?
ਹਾਂਜੀ, ਮੈਨੂੰ ਸਵੇਰੇ ਰਜੇਸ਼ ਜੀ ਫੋਨ ਇੱਕ ਫੌਜ ਦੇ ਵੀਰ ਦਾ ਆਇਆ ਬਾਰਡਰ ਤੋਂ, ਤੇ ਮੈਨੂੰ ਬੜਾ ਅੱਛਾ ਲੱਗਾ। ਮੈਂ ਫੌਜ ਦੇ ਵੀਰਾਂ ਤੇ ਕੋਈ ਚੀਜ਼ ਲਿਖੀ, ਮੈਂ ਉਹ ਸੁਣਾ ਰਿਹਾ।
ਉਹ ਪਹਿਲਾਂ ਕੇਸਰੀ ਨਿਸ਼ਾਨ ਫਿਰ ਤਿੰਨ ਰੰਗਾ ਝੰਡਾ, ਪਹਿਲਾਂ ਕੇਸਰੀ ਨਿਸ਼ਾਨ ਫਿਰ ਤਿੰਨ ਰੰਗਾ ਝੰਡਾ, ਇਹਨਾਂ ਦੋਵਾਂ ਦੀ ਪਛਾਣ ਜਾਣੇ ਕੱਲਾ ਕੱਲਾ ਬੰਦਾ। ਪਹਿਲਾਂ ਕੇਸਰੀ ਨਿਸ਼ਾਨ ਫਿਰ ਤਿੰਨ ਰੰਗਾ ਝੰਡਾ, ਇਹਨਾਂ ਦੋਵਾਂ ਦੀ ਪਛਾਣ ਜਾਣੇ ਕੱਲਾ ਕੱਲਾ ਬੰਦਾ। ਕੇਸਰੀ ਨ ਤਾਂ ਨਿਸ਼ਾਨ ਤਾਂ ਹੈ ਤਾਜ ਖਾਲਸੇ ਦਾ, ਰਹੂ ਫੌਜ ਦੀ ਬਹਾਦਰੀ ਨਾ ਝੂਲਦਾ ਤਿਰੰਗਾ। ਕੇਸਰੀ ਨਿਸ਼ਾਨ ਤਾਂ ਹੈ ਤਾਜ ਖਾਲਸੇ ਦਾ, ਰਹੂ ਫੌਜ ਦੀ ਬਹਾਦਰੀ ਨਾ ਝੂਲਦਾ ਤਿਰੰਗਾ। ਇਸੇ ਤਰ੍ਹਾਂ ਰੱਬਾ ਰਵੇ ਬਣੀ ਸਰਦਾਰੀ, ਉਹ ਇਸੇ ਤਰ੍ਹਾਂ ਰੱਬਾ ਰਵੇ ਬਣੀ ਸਰਦਾਰੀ, ਨਹੀਂ ਤਾਂ ਸਾਨੂੰ ਆ ਕੇ ਵੈਰੀ ਰੋਬ ਨਾ ਬੁਲਾਉਣਗੇ। ਜੇ ਫੌਜੀ ਉੱਥੇ ਦੇਸ਼ ਦੇ ਜਵਾਨ ਨਾ ਜੇ ਹੋਣ, ਤਾਂ ਤਾਲਿਬਾਨ ਤਾਲਿਬਾਨ ਨੰਗ ਨਾਕਿਆਂ ਤੋਂ ਆਉਣਗੇ। ਜੇ ਫੌਜੀ ਮੇਰੇ ਵੀਰ ਦੇ ਨਾ ਹੋਣ ਬਾਰਡਰਾਂ ਤੇ, ਤਾਂ ਤਾਲਿਬਾਨੀ ਨੰਗ ਬਾਰਡਰਾਂ ਤੋਂ ਆਉਣਗੇ। ਫਿਰ ਤਾਲਿਬਾਨੀ ਨੰਗ ਬਾਰਡਰਾਂ ਤੋਂ ਆਉਣਗੇ।
ਬਹੁਤ ਵਧੀਆ ਰਚਨਾ ਜਿਹੜੀ ਤੁਸੀਂ ਸੁਣਾਈ ਹੈ ਵੀ ਫੌਜੀ ਭਰਾ ਜਿਹੜੇ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਨੇ ਤੇ ਪੁਲਿਸ ਮੁਲਾਜ਼ਮ ਸ਼ਹਿ- ਮੁਲਾਜ਼ਮ ਜਿਹੜੇ ਨੇ ਸ਼ਹਿਰ ਦੇ ਵਿੱਚ ਹੋ ਰਹੀ ਕ੍ਰਾਈਮ ਨੂੰ ਜਿਹੜੀ ਨੱਥ ਪਾਉਂਦੇ ਨੇ। ਕਿਤੇ ਨਾ ਕਿਤੇ ਜਿਹੜਾ ਡਿਊਟੀ ਹੈ ਪੁਲਿਸ ਦੀ, ਜਿਹੜੀ ਬਾਰਾਂ ਘੰਟੇ ਵੀ ਕਰਦੇ ਹੋ, ਦਿਨ ਰਾਤ ਵੀ ਕਰਨੀ ਪੈਂਦੀ ਹੈ, ਆਪਣੇ ਸ਼ੌਕ ਨੂੰ ਜਿੰਦਾ ਰੱਖਣ ਲਈ ਸਮਾਂ ਕਿਵੇਂ ਕੱਢਦੇ ਹੋ?
ਮੈਂ ਵੀਰ ਜੀ ਅੱਗੇ ਵੀ ਚੈਨਲਾਂ ਦੇ ਮਾਧਿਅਮ ਰਾਹੀਂ ਬੇਨਤੀ ਕੀਤੀ ਹੈ ਵੀ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਜਦੋਂ ਇਸ ਲਾਈਨ 'ਚ ਕਿਸੇ ਲਾਈਨ 'ਚ ਵੀ ਪੈਂਦੇ ਨਾ ਆਪਾਂ, ਉਹ ਸਾਨੂੰ ਕਦੇ ਵੀ ਔਖੀ ਨਹੀਂ ਲੱਗਦੀ। ਸਾਨੂੰ ਸੁੱਤੇ ਪਿਆਂ ਸੱਜੇ ਖੱਬੇ ਜਾਂਦਿਆਂ ਸਾਨੂੰ ਕੋਈ ਵੀ ਚੀਜ਼ ਨਜ਼ਰ ਆਉਂਦੀ। ਜਿੱਦਾਂ ਤੁਹਾਡਾ ਫੋਨ ਆਇਆ ਤੇ ਬਾਈਪਾਸ 'ਤੇ ਮੈਂ ਫੌਜੀਆਂ ਵੀਰਾਂ ਦਾ ਕੁਝ ਇਸੇ ਹੁਣੇ ਹੀ ਲਿਖ ਕੇ ਤੇ ਮੈਂ ਬੇਨਤੀ ਕਰ ਦਿੱਤੀ। ਸ਼ਾਇਦ ਉਹਦੇ 'ਚ ਕਈ ਕਮੀਆਂ ਅਧੂਰੀਆਂ ਰਹਿਣਗੀਆਂ। ਮੈਂ ਦਰਸ਼ਕ ਵੀਰਾਂ ਕੋਲੋਂ ਮਾਫੀ ਮੰਗਦਾ ਵੀ ਇੰਨੀ ਜਲਦੀ ਮੈਂ ਇੱਕ ਪੈਰਾ ਲਿਖ ਕੇ ਤੁਹਾਡੇ ਮਾਧਿਅਮ ਰਾਹੀਂ ਸੁਣਾਇਆ। ਹੋਰ ਅੱਛੀ ਕੋਸ਼ਿਸ਼ ਕਰਕੇ ਤੇ ਫੌਜੀ ਜਵਾਨ ਵੀਰਾਂ ਦਾ ਦਿਲ ਜਿੱਤੂੰਗਾ ਮੈਂ।
ਪੰਜਾਬ ਦੇ ਵਿੱਚ ਸਿਆਸੀ ਅਖਾੜਾ ਗਰਮਾਇਆ ਹੈ, ਦੋ ਹਜ਼ਾਰ ਬਾਈ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਬਿਆਨ ਆ ਰਹੇ ਨੇ। ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਦੇ ਮਾਹੌਲ ਦੇ ਉੱਤੇ ਵੀ ਕੋਈ ਤੁਸੀਂ ਆਪਣੀ ਰਚਨਾ ਜਾਂ ਕੋਈ ਗੀਤ ਲਿਖਿਆ ਹੈ?
ਉਹ ਲਿਖਿਆ ਸੀ ਪਹਿਲਾਂ ਚੈਨਲਾਂ 'ਤੇ ਗਾ ਦਿੱਤਾ, ਜੇ ਹੁਣ ਤੁਹਾਡੀ ਮਿਹਰਬਾਨੀ ਹੋਏ ਤਾਂ ਮੈਂ ਗਾ ਦੂੰਗਾ, ਜੇ ਨਾ ਹੋਵੇ ਤਾਂ ਫਿਰ ਕੋਈ ਗੱਲ ਨਹੀਂ।
CM ਚਰਨਜੀਤ ਸਿੰਘ ਚੰਨੀ ਤੁਹਾਡੀ ਉਮਰ ਕਰੇ ਰੱਬ ਲੰਮੀ। CM ਚਰਨਜੀਤ ਸਿੰਘ ਚੰਨੀ ਤੁਹਾਡੀ ਉਮਰ ਕਰੇ ਰੱਬ ਲੰਮੀ।
ਉਹ CM ਕਈ ਆਏ ਕਈਆਂ ਆਉਣਾ ਤੇ ਚੰਨੀ ਸਾਹਿਬ ਜਿਹਾ ਨਹੀਂ ਥਿਉਣਾ। CM ਕਈ ਆਏ ਕਈਆਂ ਆਉਣਾ, ਚੰਨੀ ਸਾਹਿਬ ਜਿਹਾ ਨਹੀਂ ਥਿਉਣਾ। ਜਿਸ ਨੇ ਜਨਮ ਦਿੱਤਾ ਇਸ ਨੂੰ, ਉਸ ਨੇ ਫੇਰ ਕਦੇ ਨਹੀਂ ਆਉਣਾ। ਇਹੋ ਜਿਹੀਆਂ ਮਾਵਾਂ ਭੇਜ ਰੱਬਾ, ਇਹੋ ਜਿਹੀਆਂ ਮਾਵਾਂ ਭੇਜ ਰੱਬਾ, ਤਸਵੀਰ ਉਹਦੀ ਦਿਲ ਵਿੱਚ ਜੜਾਂ। ਮੈਂ ਚੰਨੀ ਸਾਹਿਬ ਤੁਹਾਡੀ ਮਾਂ ਦਾ ਕਿਹੜੇ ਸ਼ਬਦਾਂ ਵਿੱਚ ਸਤਿਕਾਰ ਕਰਾਂ। ਮੈਂ ਚੰਨੀ ਸਾਹਿਬ ਤੁਹਾਡੀ ਮਾਂ ਦਾ ਕਿਹੜੇ ਸ਼ਬਦਾਂ ਵਿੱਚ ਸਤਿਕਾਰ ਕਰਾਂ। ਉਹ ਜੀ ਕਰਮਾਂ ਵਾਲੀ ਮਾਂ ਦੀ ਕੁੱਖ ਨੂੰ ਭਾਗ ਰੱਬ ਨੇ ਲਾਇਆ। ਕਰਮਾਂ ਵਾਲੀ ਮਾਂ ਦੀ ਕੁੱਖ ਨੂੰ ਭਾਗ ਰੱਬ ਨੇ ਲਾਇਆ। ਚੰਨੀ ਸਾਹਿਬ ਉਹਦਾ ਪੁੱਤਰ ਸਭ ਲਈ ਬਣ ਕੇ ਮਸੀਹਾ ਆਇਆ। ਉਹਦੀ ਵਿਰਲਾ ਰਮਜ ਪਛਾਣੂਗਾ ਕੋਈ ਖਾਸ ਦਿਲਾਂ ਤੋਂ ਜਾਣੂਗਾ। ਉਹਦੀ ਵਿਰਲਾ ਰਮਜ ਪਛਾਣੂਗਾ ਕੋਈ ਖਾਸ ਦਿਲਾਂ ਤੋਂ ਜਾਣੂਗਾ। ਜਿਹੜੀ ਮਾਂ ਦੀ ਕੁੱਖ ਚੋਂ ਜਨਮ ਲਿਆ, ਉਹ ਜਿਹਦੀ ਮਾਂ ਦੀ ਕੁੱਖ ਤੋਂ ਜਨਮ ਲਿਆ, ਉਹਦੇ ਕਦਮਾਂ ਦੇ ਵਿੱਚ ਸੀਸ ਧਰਾਂ। ਮੈਂ ਚੰਨੀ ਸਾਹਿਬ ਤੁਹਾਡੀ ਮਾਂ ਦਾ ਕਿਹੜੇ ਸ਼ਬਦਾਂ ਵਿੱਚ ਸਤਿਕਾਰ ਕਰਾਂ। ਚੰਨੀ ਸਾਹਿਬ ਤੁਹਾਡੀ ਮਾਂ ਦਾ ਕਿਹੜੇ ਸ਼ਬਦਾਂ ਵਿੱਚ ਸਤਿਕਾਰ ਕਰਾਂ।
ਬਹੁਤ ਵਧੀਆ ਗੀਤ ਜਿਹੜਾ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਲਈ ਗਾਇਆ ਹੈ, ਲੇਕਿਨ ਕਿਤੇ ਨਾ ਕਿਤੇ ਕੋਈ ਰਾਜਨੀਤਿਕ ਆਗੂ, ਰਾਜਨੇਤਾ ਆਗੂ ਇਹੋ ਜਿਹੇ ਵੀ ਨੇ ਜਿਹੜੇ ਪੰਜਾਬ ਪੁਲਿਸ ਦੇ ਉੱਪਰ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਦੇ ਉੱਤੇ ਇਹ ਕਿਹਾ ਜਾਂਦਾ ਵੀ ਇਹ ਨੌਜਵਾਨ ਨੇ ਜਿਹੜੇ ਦਬਕਾ ਮਾਰਨ ਤੇ ਪੰਜਾਬ ਪੁਲਿਸ ਦਾ ਪਿਸ਼ਾਬ ਤੱਕ ਕੱਢਦੇ ਨੇ। ਇਹੋ ਜਿਹੇ ਕਿ ਰਾਜਨੀਤਿਕ ਆਗੂਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਰਜੇਸ਼ ਭਾਜੀ, ਮੈਂ ਪਹਿਲਾਂ ਹੀ ਬੇਨਤੀ ਕੀਤੀ ਵੀ ਸਿੱਧੂ ਸਾਹਿਬ ਨੇ ਇਕੱਲੇ ਨੇ ਨਹੀਂ ਟਾਰਗੇਟ ਕੀਤਾ ਪੰਜਾਬ ਪੁਲਿਸ ਨੂੰ, ਬਹੁਤ ਲੀਡਰਾਂ ਨੇ ਕੀਤਾ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਪਰ ਮੈਂ ਇਹ ਬੇਨਤੀ ਕਰਨੀ ਚਾਹਾਂਗਾ ਵੀ ਪੰਜਾਬ ਪੁਲਿਸ ਫੌਜ ਦੇ ਵੀਰ ਜਵਾਨ ਜਿਹੜੇ ਬਾਰਡਰਾਂ 'ਤੇ ਇਹਨਾਂ ਕੋਲ ਤੈਨਾਤ ਨੇ, ਸਟੇਜਾਂ 'ਤੇ ਚੜ੍ਹ ਕੇ ਲੋਕੀ ਕਹਿੰਦੇ ਉਹ ਫਲਾਣਾ ਸ਼ੇਰ, ਉਹ ਫਲਾਣਾ ਸ਼ੇਰ, ਜਿਹੜੇ ਤੇ ਅਸਲੀ ਸ਼ੇਰ ਹੈ ਨਾ ਮੇਰੇ ਵੀਰ ਫੌਜ ਦੇ, ਉਹ ਸ਼ੇਰ ਨੇ। ਅਸੀਂ ਸੁੱਤੇ ਹਾਂ, ਉਹ ਸਾਡੀ ਰਖਵਾਲੀ ਕਰ ਰਹੇ ਆ।
ਨਹੀਂ, ਕੋਈ ਰਚਨਾ ਉਹਨਾਂ ਨੇਤਾਵਾਂ ਤੇ ਜਿਹੜੇ ਪੰਜਾਬ ਪੁਲਿਸ ਦੇ ਬਾਰ-ਬਾਰ ਕਮੈਂਟ ਕਰਕੇ ਤੇ ਉਹਨਾਂ ਦੇ ਟਿੱਪਣੀਆਂ ਕਰਦੇ ਨੇ।
ਓ ਦਿਲ ਦੁਖਿਆ ਚੁੱਪ ਰਿਹਾ ਨਾ ਜਾਵੇ, ਦਿਲ ਦੁਖਿਆ ਚੁੱਪ ਰਿਹਾ ਨਾ ਜਾਵੇ, ਤੇ ਸੁਣ ਇਹੋ ਜਿਹੀਆਂ ਗੱਲਾਂ। ਓ ਖਾਕੀ ਵਰਦੀ ਓਏ ਬਹੁਤ ਬਹਾਦਰ, ਤੇ ਜਿਹੜੀ ਥਾਂ ਥਾਂ ਪਾਉਂਦੀ ਠੱਲਾਂ।
ਕਿਉਂ ਕਮਜ਼ੋਰ ਖਾਕੀ ਨੂੰ ਕਰਦੇ, ਕਿਉਂ ਕਮਜ਼ੋਰ ਖਾਕੀ ਨੂੰ ਕਰਦੇ ਤੇ ਖਾਕੀ ਨਾਲ ਬਹਾਰਾਂ, ਉਹ ਖਾਕੀ ਲੈ ਗੱਡੀਆਂ ਵਿੱਚ ਘੁੰਮਦੇ ਤੇ ਬਣ ਕੇ ਵਾਂਗ ਸਰਦਾਰਾਂ। ਸੱਜੇ ਖੱਬੇ ਖਾਕੀ ਖੜਦੀ, ਉਹ ਸੱਜੇ ਖੱਬੇ ਖਾਕੀ ਖੜਦੀ ਤੇ ਜਾਨ ਤਲੀ ਤੇ ਧਰ ਕੇ, ਉਹ ਵਾਰ ਦੁਸ਼ਮਣ ਦਾ ਖਾਕੀ ਰੋਕੇ ਤੇ ਸਭ ਬਹਿ ਜਾਣ ਅੰਦਰ ਵੜ ਕੇ। ਕਿਉਂ ਇਹਦਾ ਮੁੱਲ ਕੌਡੀ ਪਾਉਂਦੇ ਤੇ ਖਾਕੀ ਨਾ ਸਰਦਾਰੀ, ਉਹ ਖਾਕੀ ਕਰਦੀ ਦੇਸ਼ ਦੀ ਸੇਵਾ ਤੇ ਜਾਣੇ ਦੁਨੀਆ ਸਾਰੀ। ਪਰ ਮੈਂ ਸੀ ਫੈਨ ਜਿਨ੍ਹਾਂ ਦਾ ਪਹਿਲਾਂ, ਮੈਂ ਸੀ ਫੈਨ ਜਿਨ੍ਹਾਂ ਦਾ ਪਹਿਲਾਂ, ਅੱਜ ਮਾਣ ਟੁੱਟ ਗਿਆ ਮੇਰਾ। ਉਹ ਭਾਵੇਂ ਸਤਿਕਾਰਯੋਗ ਨੇ, ਪਰ ਆ ਕੰਮ ਕਰ ਗਏ ਕਿਹੜਾ।
ਬਹੁਤ ਵਧੀਆ ਬਲਵੰਤ ਜੀ। ਕਹਿੰਦੇ ਨੇ ਵੀ ਹਰ ਸ਼ੌਂਕ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ, ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਆਪਾਂ ਰਚਨਾ ਦਾ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਤੇ ਕੰਮ ਕਰਦੇ ਹਾਂ। ਕਿ ਇਸ ਗਾਇਕੀ ਨੂੰ ਲੈ ਕੇ ਕਿਹਦੇ ਤੋਂ ਤੁਹਾਨੂੰ ਇਹ ਪ੍ਰੇਰਨਾ ਮਿਲਦੀ ਹੈ, ਕਦੋਂ ਤੋਂ ਇਹ ਗਾਇਕੀ ਦੀ ਸ਼ੁਰੂਆਤ ਹੁੰਦੀ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਕੁਛ ਚਾਨਣਾ ਪਾਓ ਜੀ।
ਮੈਂ ਰਜੇਸ਼ ਭਾਜੀ ਛੋਟੇ ਹੁੰਦਿਆਂ ਹੀ ਮੈਨੂੰ ਨਾ ਸ਼ੌਂਕ ਸੀਗਾ ਤੇ ਇੱਕ ਸਾਡੇ ਵੱਡ ਵਡੇਰਿਆਂ ਨੂੰ ਗੁਰਦੁਆਰਿਆਂ 'ਚ ਜਾ ਕੇ ਸਤਸੰਗ ਕਰਦੇ ਸੀ ਜਦੋਂ ਸਾਡੇ ਬਲੱਡ 'ਚ ਹੀ ਆ। ਸੋ ਮੈਨੂੰ ਛੋਟੇ ਹੁੰਦਿਆਂ ਸਕੂਲ ਦੇ ਵਿੱਚੋਂ ਹੀ ਸ਼ੌਂਕ ਇੰਨਾ ਜਾਗਿਆ। ਫਿਰ ਮੈਂ ਮਹਿਕਮਾ ਪੰਜਾਬ ਪੁਲਿਸ ਵਿੱਚ ਆਇਆ ਵੀਰ ਜੀ। ਉਦੋਂ ਬਾਅਦ 'ਚ ਜਹਾਨ ਕਲਾਂ ਟ੍ਰੇਨਿੰਗ ਕੀਤੀ, ਉੱਥੇ ਨੌ ਮਹੀਨੇ ਟ੍ਰੇਨਿੰਗ ਚੱਲਦੀ ਰਹੀ। ਗਿਣਤੀ ਤੋਂ ਬਾਅਦ 'ਚ ਉੱਥੇ ਵੀ ਮੇਰੇ ਵੀਰਾਂ ਨੇ ਸੱਤ ਵਜੇ ਤੋਂ ਬਾਅਦ 'ਚ ਮੈਨੂੰ ਸੁਣਨਾ ਅਤੇ ਮੇਰਾ ਰਿਆਜ਼ ਹੋਣਾ, ਨਾਲੇ ਸਾਡਾ ਟਾਈਮ ਪਾਸ ਹੋਣਾ। ਇਸੇ ਤਰ੍ਹਾਂ ਨੌ ਮਹੀਨੇ ਉੱਥੇ ਮੈਂ ਟ੍ਰੇਨਿੰਗ ਦੇ ਲੰਘਾਏ ਵੀਰ ਜੀ।
ਅੱਜ ਕੱਲ੍ਹ ਦੇ ਜਿਹੜੇ ਸਿੰਗਰ ਨੇ ਲੱਚਰ ਗਾਇਕੀ ਜਿਹੜੀ ਆ ਵੀ ਪ੍ਰਮੋਟ ਕਰਦੇ ਨੇ, ਹਥਿਆਰਾਂ ਦੀ ਜਿਹੜੀ ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੀ ਪੁਰਾਣੇ ਗਾਇਕ ਸੀ, ਪੁਰਾਣੇ ਸਿੰਗਰ ਸੀ, ਉਹ ਸਮਾਜ ਦੇ ਉੱਪਰ, ਲੋਕਾਂ ਦੇ ਉੱਪਰ, ਹਾਲਾਤਾਂ ਦੇ ਉੱਪਰ ਗਾਉਂਦੇ ਸੀ, ਉਹਨਾਂ ਦੇ ਗੀਤ ਅੱਜ ਵੀ ਯਾਦ ਕੀਤੇ ਜਾਂਦੇ। ਕੋਈ ਇਹੋ ਜਿਹੇ ਪੁਰਾਣੇ ਗਾਇਕ ਦੀ ਕੋਈ ਐਗਜ਼ਾਮਪਲ ਦੇਣੀ ਚਾਹੋਗੇ, ਉਹਦੇ ਜਿਹੜੇ ਕੋਈ ਚਾਰ ਬੋਲ ਜਿਹੜੇ ਦਰਸ਼ਕਾਂ ਦੇ ਨਾਲ ਰੂਬਰੂ ਕਰਨਾ ਚਾਹੋਗੇ?
ਮੈਂ ਵੀਰ ਜੀ ਬੇਨਤੀ ਕਰਾਂ ਵੀ ਅੱਜ ਕੱਲ੍ਹ ਧੀਆਂ ਨੂੰ ਕਈ ਮਾੜਾ ਬੜਾ ਸਮਝਦੇ ਨੇ। ਮੈਂ ਸੋ ਧੀਆਂ ਬਾਰੇ ਦੋ ਲਾਈਨਾਂ ਲਿਖੀਆਂ, ਮੈਂ ਉਹ ਆਪਣੇ ਤੁਹਾਡੇ ਗਾੜੀ ਤੁਹਾਡੇ ਮਾ ਚੈਨਲ ਦੇ ਮਾਧਿਅਮ ਰਾਹੀਂ ਸਾਂਝੀਆਂ ਕਰਨੀਆਂ ਚਾਹੁੰਦਾ। ਹੋ ਵੇਖ ਵੀਡੀਓ ਮੋਬਾਇਲ ਵਿੱਚ ਹੋਸ਼ ਉੱਡ ਗਏ, ਮਾਪੇ ਜਿਨ੍ਹਾਂ ਦੇ ਗਰੀਬ ਸੋਚਾਂ ਵਿੱਚ ਡੁੱਬ ਗਏ। ਵੇਖ ਵੀਡੀਓ ਮੋਬਾਇਲ ਵਿੱਚ ਹੋਸ਼ ਉੱਡ ਗਏ, ਮਾਪੇ ਜਿਨ੍ਹਾਂ ਦੇ ਗਰੀਬ ਸੋਚਾਂ ਵਿੱਚ ਡੁੱਬ ਗਏ। ਰੋ ਰੋ ਦੱਸਦੇ ਨੇ ਚੰਦਰੇ ਸਮਾਜ ਨੂੰ, ਦਿਨ ਦੁੱਖਾਂ 'ਚ ਗਰੀਬੀ ਵਾਲੇ ਨਹੀਂ ਜੇ ਲੰਘਦੇ।
ਇੱਕ ਧੀ ਘਰੋਂ ਦੇਣੀ, ਦੂਜਾ ਦਾਜ ਵੱਖਰਾ। ਉਹ ਦੱਸੋ ਧੀਆਂ ਦੇ ਗਰੀਬ ਮਾਪੇ ਕਿਸ ਤਰ੍ਹਾਂ ਵਿਆਹੁਣ? ਇੱਕ ਧੀ ਘਰੋਂ ਦੇਣੀ, ਦੂਜਾ ਦਾਜ ਮੰਗਦੇ। ਦੱਸੋ ਧੀਆਂ ਦੇ ਗਰੀਬ ਮਾਪੇ ਕਿਸ ਤਰ੍ਹਾਂ ਵਿਆਹੁਣ? ਇੱਕ ਧੀ ਘਰੋਂ ਦੇਣੀ, ਦੂਜਾ ਦਾਜ ਮੰਗਦੇ।
ਬਹੁਤ ਅੱਛੀ ਰਚਨਾ ਜਿਹੜੀ ਧੀਆਂ ਬਾਰੇ ਬੋਲੀ, ਲੇਕਿਨ ਕਿਤੇ ਨਾ ਕਿਤੇ ਸਾਡਾ ਸਵਾਲ ਸੀ ਵੀ ਕਿਹੜੇ ਐਸੇ ਗਾਇਕ ਨੇ ਜਿਨ੍ਹਾਂ ਨੂੰ ਤੁਸੀਂ, ਪੁਰਾਣੇ ਸਿੰਗਰ ਨੇ ਜਿਨ੍ਹਾਂ ਨੂੰ ਤੁਸੀਂ ਪਸੰਦ ਕਰਦੇ ਹੋ ਤੇ ਉਹਨਾਂ ਦੇ ਗੀਤ ਤੁਹਾਨੂੰ ਜਿਹੜੇ ਚੰਗੇ ਲੱਗਦੇ ਨੇ, ਉਸ ਉਹਦੇ ਬਾਰੇ ਦਰਸ਼ਕਾਂ ਨੂੰ ਦੱਸੋ।
ਮੈਂ ਵੀਰ ਜੀ ਗੁਰਦਾਸ ਮਾਨ, ਚਮਕੀਲਾ ਜੀ, ਚਮਕੀਲਾ ਜੀ ਮੈਨੂੰ ਬੜੇ ਅੱਛੇ ਲੱਗਦੇ ਨੇ। ਚਮਕੀਲਾ ਜੀ ਮੇਰੀ ਰੂਹ ਦੀ ਖੁਰਾਕ ਹੈ, ਜਿਨ੍ਹਾਂ ਨੂੰ ਮੈਂ ਬੜੀ ਨੇੜੇ ਤੋਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਸੁਣਿਆ। ਸੋ ਚਮਕੀਲੇ ਵਰਗੀ ਗਾਇਕੀ ਸ਼ਾਇਦ ਕੋਈ ਵਿਰਲਾ ਹੀ ਕਰੇ। ਆਪਣੀ ਕਲਮ ਨਾਲ ਲਿਖ ਕੇ ਹੀ ਨਾ ਤੇ ਆਪੇ ਗਾਉਂਦੇ ਸੀ ਉਹ, ਉਹਨਾਂ ਦੀ ਬੜੀ ਵਧੀਆ ਕਲਮ ਲੱਗਦੀ ਮੈਨੂੰ।
ਕੋਈ ਗੀਤ ਇੱਕ ਜਿਹੜਾ ਸਾਡੇ ਦਰਸ਼ਕਾਂ ਨਾਲ ਚਮਕੀਲਾ ਜੀ ਦਾ ਸਾਂਝਾ ਕਰਨਾ ਚਾਹੋਗੇ ਜੀ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਵੀ ਇਹਨਾਂ ਗੀਤਾਂ ਨੂੰ ਨਾ ਸੁਣਦੀ ਹੈ, ਨਾ ਉਹਨਾਂ ਨੂੰ ਹਜੇ ਤੱਕ ਇੰਨੀ ਜਾਣਕਾਰੀ ਹੈ ਵੀ ਇਹਨਾਂ ਸਿੰਗਰਾਂ ਬਾਰੇ, ਲੇਕਿਨ ਕਿਤੇ ਨਾ ਕਿਤੇ ਉਹ ਜਾਣਕਾਰੀ ਨੂੰ ਦਰਸ਼ਕਾਂ ਨਾਲ ਤਾਜ਼ਾ ਕਰਨ ਦਾ ਇੱਕ ਜਰੀਆ ਸਾਡੇ ਚੈਨਲ ਜਰੀਏ ਉਹਨਾਂ ਨੂੰ ਦੱਸੋਗੇ ਵੀ ਚਮਕੀਲਾ ਜੀ ਦਾ ਗੀਤ ਗਾ ਕੇ ਕੋਈ।
ਮੈਂ ਚਮਕੀਲਾ ਜੀ ਦਾ ਗਾਵਾਂਗੇ ਜ਼ਰੂਰ।
ਉਹ ਨਹੀਂ ਦੁਨੀਆ ਦਿਲੋਂ ਭੁਲਾ ਸਕਦੀ ਅਰਸ਼ਾਂ ਤੋਂ ਉਤਰੀ ਜੋੜੀ ਨੂੰ, ਨਹੀਂ ਦੁਨੀਆ ਦਿਲੋਂ ਭੁਲਾ ਸਕਦੀ ਅਰਸ਼ਾਂ ਤੋਂ ਉਤਰੀ ਜੋੜੀ ਨੂੰ। ਗਈਆਂ ਮਾਰ ਉਡਾਰੀ ਤੁਰ ਰੂਹਾਂ, ਆਈਆਂ ਉਮਰ ਲਿਖਾ ਕੇ ਥੋੜੀ ਨੂੰ। ਉਹ ਦਈ ਉੱਪਰ ਵਾਲਿਆ ਭੇਜ ਕਿਤੇ, ਉੱਪਰ ਵਾਲਿਆ ਭੇਜ ਕਿਤੇ ਕੋਈ ਕਰਕੇ ਹੀਲੇ ਨੂੰ। ਜੀ ਸਾਰੀ ਦੁਨੀਆ ਰੋ ਰੋ ਯਾਦ ਕਰੇ ਬੀਬਾ ਅਮਰਜੋਤ ਚਮਕੀਲੇ ਨੂੰ। ਸਾਰੀ ਦੁਨੀਆ ਰੋ ਰੋ ਯਾਦ ਕਰੇ ਬੀਬਾ ਅਮਰਜੋਤ ਚਮਕੀਲੇ ਨੂੰ। ਗਏ ਕਹਿਰ ਕਮਾ ਕੇ ਤੁਰ ਉਥੋਂ, ਗਏ ਕਹਿਰ ਕਮਾ ਕੇ ਤੁਰ ਉਥੋਂ, ਕਰ ਗਏ ਹੋਣੀ ਹਣ ਹੋਈ। ਗਏ ਕਹਿਰ ਕਮਾ ਕੇ ਤੁਰ ਉਥੋਂ, ਕਰ ਗਏ ਹੋਣੀ ਹਣ ਹੋਈ। ਇਹੋ ਜਿਹੇ ਲੋਕ ਗਦਾਰਾਂ ਨੂੰ ਨਰਕਾਂ ਵਿੱਚ ਮਿਲੇ ਨਾ ਢੋਈ। ਤੁਰ ਪਲਾਂ ਚ ਕਰਕੇ ਢੇਰ ਗਏ, ਕੀਤਾ ਰੰਗ ਚਮਕਦੇ ਪੀਲੇ ਨੂੰ। ਦਈ ਉੱਪਰ ਵਾਲਿਆ ਭੇਜ ਕਿਤੇ ਬੀਬਾ ਅਮਰਜੋਤ ਚਮਕੀਲੇ ਨੂੰ। ਦਈ ਉੱਪਰ ਵਾਲਿਆ ਭੇਜ ਕਿਤੇ ਬੀਬਾ ਅਮਰਜੋਤ ਚਮਕੀਲੇ ਨੂੰ।
ਬਹੁਤ ਵਧੀਆ ਜੀ। ਗੱਲ ਕਰੀਏ ਤੇ ਡਿਊਟੀ ਦੇ ਨਾਲ ਨਾਲ ਪੁਲਿਸ ਦੀ ਡਿਊਟੀ ਬੜੀ ਸਖਤ ਹੈ, ਕਾਫੀ ਘੰਟਿਆਂ ਤੱਕ ਤੁਹਾਨੂੰ ਡਿਊਟੀ ਕਰਨੀ ਪੈਂਦੀ। ਕਿਤੇ ਨਾ ਕਿਤੇ ਆਪਣੇ ਸ਼ੌਕ ਦੇ ਵਾਸਤੇ ਤੁਹਾਡੇ ਘਰਦਿਆਂ ਦਾ ਤੇ ਤੁਹਾਡੇ ਅਫਸਰਾਂ ਦਾ ਕਿੰਨਾ ਕੁ ਸਹਿਯੋਗ ਹੈ ਤੁਹਾਨੂੰ, ਜਿਹੜਾ ਤੁਸੀਂ ਆਪਣਾ ਜਿਹੜਾ ਸ਼ੌਂਕ ਜਿੰਦਾ ਰੱਖਦੇ ਹੋ ਤੇ ਰਚਨਾਵਾਂ ਕਰਦੇ ਹੋ ਨਵੇਂ ਨਵੇਂ?
ਮੈਨੂੰ ਵੀਰ ਜੀ ਮੇਰੇ ਬੇਟੇ ਵੱਡੇ ਵੱਲੋਂ, ਮੈਡਮ ਵੱਲੋਂ ਬਹੁਤ ਸਹਿਯੋਗ ਆ ਵੀ ਕਈ ਪੈ ਗੀਤ ਜਦੋਂ ਮੈਂ ਲਿਖਦਾ ਉਹ ਮੇਰਾ ਬੇਟਾ ਜਿੱਦਾਂ ਨਾ ਪ੍ਰੋਡਿਊਸਰ ਨਹੀਂ ਚੈੱਕ ਕਰਦੇ ਤੇ ਮੈਡਮ ਉਹ ਕਈ ਅੰਤਰਿਆਂ ਨੂੰ ਟੋਕ ਦਿੰਦੇ ਵੀ ਇੱਥੇ ਇਹ ਨਹੀਂ ਜੀ ਚੰਗਾ ਲੱਗਣਾ, ਇੱਥੇ ਹੋਰ ਖੋਜ ਕਰੋ। ਫਿਰ ਉਹਨਾਂ ਦੀ ਸਲਾਹ ਦੇ ਨਾਲ ਕਈ ਪੈਰੇ ਚੇਂਜ ਕਰਨ ਵਾਲੇ ਹੁੰਦੇ, ਸੋ ਉੱਥੇ ਮੈਂ ਬੜੇ ਗੌਰ ਦੇ ਨਾਲ ਉਹਨੂੰ ਚੈੱਕ ਕਰਕੇ ਤੇ ਉਹਨੂੰ ਚੇਂਜ ਕਰਦਾ ਜੀ।
ਉਹਨਾਂ ਪੁਲਿਸ ਵਾਲਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਾਂ ਸੰਦੇਸ਼ ਦੇਣਾ ਚਾਹੋਗੇ ਜਿਹੜੇ ਅੜਬ ਰਵੱਈਏ ਕਰਕੇ ਜਨਤਾ ਨਾਲ ਬਦਸਲੂਕੀਆਂ ਕਰਦੇ ਨੇ? ਕਿਤੇ ਤੁਹਾਡੇ ਵਰਗੇ ਚੰਗੇ ਪੁਲਿਸ ਵਾਲੇ ਵੀ ਨੇ, ਉਹਨਾਂ ਨੂੰ ਕੀ ਸੰਦੇਸ਼ ਕੀ ਦੇਣਾ ਚਾਹੋਗੇ?
ਮੈਂ ਉਹਨਾਂ ਦਾ ਵੱਡਾ ਭਰਾ, ਕਈਆਂ ਦਾ ਛੋਟਾ ਭਰਾ ਹੋਣ ਦੇ ਨਾਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇੱਕ ਦੋ ਬੰਦੇ ਜਿਹੜੇ ਮਾਰੇ ਨੇ, ਮਾੜੇ ਨੇ, ਉਹਨਾਂ ਦਾ ਕਰਕੇ ਆਪਣਾ ਵੀ ਨਾਂ ਖਰਾਬ ਹੁੰਦਾ। ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨਾ ਵੀ ਬਾਹਰੋਂ ਪਬਲਿਕ ਆਉਂਦੀ ਜਦੋਂ ਥਾਣਿਆਂ 'ਚ, ਨਾਕਿਆਂ ਤੋਂ, ਉਹਦੇ ਨਾਲ ਚੰਗੇ ਤਰੀਕੇ ਨਾਲ ਡੀ- ਡੀਲ ਕਰੋ, ਜੋ ਆਪਣੇ ਮਹਿਕਮੇ ਦਾ ਨਾਮ ਬਦਨਾਮ ਨਾ ਹੋਵੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਨਾਲ ਜਿਹੜਾ ਤੁਸੀਂ ਸਮਾਂ ਦਿੱਤਾ ਜੀ।
ਮਿਹਰਬਾਨੀ ਤੁਹਾਡੀ ਵੀਰ ਵੀ ਬਹੁਤ ਬਹੁਤ ਰਜੇਸ਼ ਭਾਜੀ।
ਇਹ ਸਨ ਸਾਡੇ ਨਾਲ ਪੰਜਾਬ ਪੁਲਿਸ ਦੇ ASI ਬਲਵੰਤ ਸਿੰਘ ਜੀ, ਜਿਹੜੇ ਆਪਣੀ ਗਾਇਕੀ ਨੂੰ ਲੈ ਕੇ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਨਜ਼ਰ ਆਉਂਦੇ ਨੇ। ਉਹਨਾਂ ਦਾ ਕਹਿਣਾ ਹੈ ਵੀ ਪੁ- ਪੰਜਾਬ ਪੁਲਿਸ ਦਾ ਸਿਰਫ ਇੱਕ ਅੜਬ ਰਵੱਈਏ ਵਾਲਾ ਹੀ ਚਿਹਰਾ ਨਹੀਂ ਹੁੰਦਾ, ਸਗੋਂ ਮਿੱਠੀ ਆਵਾਜ਼ ਦੇ ਨਾਲ ਉਹਨਾਂ ਨੇ ਲੋਕਾਂ ਦਾ ਜਿਹੜਾ ਹੈ ਦਿਲ ਜਿੱਤਿਆ ਹੈ। ਮੈਨੂੰ ਯਾਨੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ MINI POCKET TV.
Sultanpur ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।